ਇੱਕ ਪੰਜਾਬ ਦਾ ਬਹੁਤ ਵੱਡਾ ਨਾਮ ਬਣਿਆ ਹੋਇਆ ਮਿਊਜ਼ਿਕ ਡਾਇਰੈਕਟਰ, ਉਹ ਮਿਊਜ਼ਿਕ ਡਾਇਰੈਕਟਰ ਨੂੰ ਔਨ ਸੈੱਟ ਆਵਾਜ਼ ਪੰਜਾਬ ਦੀ ਜਾਂ ਸੁਰ ਪੰਜਾਬ ਦੇ ਇਦਾਂ ਦਾ ਕੋਈ ਪ੍ਰੋਗਰਾਮ ਚੱਲਦਾ ਸੀ ਜਿੱਥੇ ਆਡੀਸ਼ਨ ਚੱਲਦੇ ਸੀ। ਹੰਸਰਾਜ ਸਾਹਿਬ ਨੇ ਆਪ ਕਿਹਾ ਸੀ, ਹੰਸਰਾਜ ਨੇ, ਕਿ ਇਹਨਾਂ ਚੀਜ਼ਾਂ ਦਾ ਫਾਇਦਾ ਲੈਣਾ ਛੱਡ ਦਿਓ, ਕਿਉਂਕਿ ਉਹ ਜਿਹੜਾ ਮਿਊਜ਼ਿਕ ਡਾਇਰੈਕਟਰ ਹੈ ਉਹ ਐਜ਼ ਏ ਸਿੰਗਰ ਸਟਰਗਲ ਕਰਦਾ ਸੀ, ਉਹਦੀਆਂ ਲੱਤਾਂ ਖਰਾਬ ਹੈ। ਤੇ ਅੱਜ ਉਸੇ ਮਿਊਜ਼ਿਕ ਡਾਇਰੈਕਟਰ ਨੂੰ ਇਹੀ ਸਿੰਗਰ ਜੱਫੀਆਂ ਪਾਉਂਦੇ ਫਿਰਦੇ ਆ। ਇਹਨਾਂ ਦਾ ਕਦੀ ਕੋਈ ਸਟੈਂਡ ਨਹੀਂ ਹੁੰਦਾ, ਇਹ ਨੋਟ ਰੱਖਿਓ ਗੱਲ। ਜਿਹੜੇ ਲੋਕ ਪਹਿਲਾਂ ਪਹਿਲਾਂ ਕਲਾਸੀਕਲ ਗਾਉਂਦੇ ਸੀ, ਇੱਕ ਦੋ ਬੰਦਿਆਂ ਨੂੰ ਛੱਡ ਕੇ, ਮਾਣਕ ਨੂੰ, ਸੁਰਿੰਦਰ ਸ਼ਿੰਦੇ ਨੂੰ, ਇਦਾਂ ਦੇ ਲੋਕਾਂ ਨੂੰ ਛੱਡ ਕੇ, ਜਦੋਂ ਨਿੱਕੂ ਹੁਣੀ ਜਾਂ ਲੈਂਬਰ ਹੁਣੀ ਜਾਂ ਇੱਦਾਂ ਸਿੱਧਾ ਸਿੱਧਾ ਗਾਉਣ ਵਾਲੇ ਆਏ, ਕੁਲਵਿੰਦਰ ਢਿੱਲੋਂ ਵਰਗੇ, ਤੇ ਉਦੋਂ ਇਹਨਾਂ ਨੇ ਇਹ ਵੀ ਰੌਲਾ ਪਾਇਆ ਕਿ ਇਹਨਾਂ ਨੂੰ ਕੋਈ ਗਾਉਣਾ ਆਉਂਦਾ, ਇਹ ਕੌਣ ਨੇ, ਇਹ ਐਵੇਂ ਹੀ ਉੱਠ ਕੇ ਆ ਗਏ। ਬਾਅਦ ਚ ਇਹਨਾਂ ਦੀਆਂ ਹੀ ਅੱਜ ਤਾਰੀਫਾਂ ਕਰਦੇ ਆ ਵੀ ਵਰਲਡ ਲੈਵਲ ਤੇ ਸਾਡੇ ਬੰਦੇ ਪਹੁੰਚ ਗਏ। ਇਹਨਾਂ ਦਾ ਸਟੈਂਡ ਕੋਈ ਨਹੀਂ ਹੁੰਦਾ। ਇਸੇ ਤਰ੍ਹਾਂ ਅਸੀਂ ਆਪਣੀ ਗੱਲ ਕਰਦੇ ਕਿ ਅਸੀਂ ਇਹਨਾਂ ਦੀਆਂ ਕਰਤੂਤਾਂ ਭੁੱਲ ਜਾਂਦੇ, ਇਸੇ ਕਰਕੇ ਸਾਨੂੰ ਨੇਤਾ ਤੇ ਅਭਿਨੇਤਾ ਵਰਤ ਜਾਂਦੇ ਆ। ਅਭਿਨੇਤਾ ਜਿਹੜਾ ਸਾਨੂੰ ਦੋ ਦਿਨ ਬਾਅਦ ਹੀ ਵਰਤਣਾ ਚਾਹੁੰਦਾ, ਕਿਉਂਕਿ ਸਾਨੂੰ ਇਹ ਡੰਗਰ ਸਮਝਦਾ। ਨੇਤਾ ਤਾਂ ਚਲੋ ਪੰਜ ਸਾਲ ਬਾਅਦ ਆਉਂਦਾ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਜੀ, ਇੱਕ ਗਾਣਾ ਆਇਆ ਸੀਗਾ ਗੁਰਦਾਸ ਮਾਨ ਦਾ, ਇਸ਼ਕੇ ਦੀ ਮਾਰੀ ਵੇ ਮੈਂ ਝੱਲੀ ਹੋ ਗਈ। ਉਹ ਬਹੁਤ ਲੋਕਾਂ ਨੇ ਸੁਣਿਆ ਹੋਣਾ। ਅੱਜ ਮੈਂ ਉਹਦਾ ਖੁਲਾਸਾ ਕਰੂੰਗਾ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਤਾਂ ਨੈਗੇਟਿਵ ਹੈ, ਸਭ ਲਈ ਗਲਤ ਬੋਲਦਾ, ਚਲੋ ਅੱਜ ਮੈਂ ਕਿਸੇ ਲਈ ਚੰਗਾ ਵੀ ਬੋਲ ਦਿੰਦਾ, ਉਹ ਮੇਰੀ ਨਜ਼ਰ 'ਚ ਚੰਗਾ, ਹੁਣ ਸ਼ਾਇਦ ਤੁਹਾਨੂੰ ਉਹ ਨੈਗੇਟਿਵ ਨਾ ਲੱਗ ਜਾਵੇ ਜਾਂ ਤੁਹਾਨੂੰ ਪੋਜ਼ਿਟਿਵ ਕੀ ਲੱਗਣਾ ਤਾਂ ਤੁਸੀਂ ਸੋਚਣਾ ਹਨਾ। ਦਲਾਲਾਂ ਨੂੰ ਪਬਲਿਕ ਕੰਸਲਟੈਂਟ ਔਰ ਸੱਚ ਨੂੰ ਤੁਸੀਂ ਨੈਗੇਟਿਵ ਕਹਿੰਦੇ ਹੋ, ਤੁਸੀਂ ਆਪੇ ਹੀ ਨਿਤਾਰਾ ਕਰ ਲਿਓ। ਜਿਨ੍ਹਾਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਉਹ ਪਲੀਜ਼ ਨਾ ਦੇਖਿਆ ਕਰੋ। ਮੈਂ ਸਿਰਫ ਉਹਨਾਂ ਲਈ ਇਹ ਪਾਉਣਾ ਵੀਡੀਓ ਜਿਹੜੇ ਸੱਚ ਦੇਖਣਾ ਚਾਹੁੰਦੇ। ਝੂਠ ਸੁਣਨ ਲਈ ਬਹੁਤ ਚੈਨਲ ਨੇ ਜੀ, ਜਿਹੜੇ ਸਾਡੀ ਗੱਲ ਵੀ ਨਹੀਂ ਸੁਣਦੇ ਜਾਂ ਸੱਚ ਦਿਖਾਉਣਾ ਨਹੀਂ ਚਾਹੁੰਦੇ, ਉਹ ਚੈਨਲਾਂ ਤੇ ਜਾਇਆ ਕਰੋ ਤੁਸੀਂ। ਅੱਜ ਗੱਲ ਕਰਦੇ ਹਾਂ ਜੀ, ਇਸ਼ਕੇ ਦੀ ਮਾਰੀ ਝੱਲੀ ਹੋ ਗਈ ਦੇ ਵਿੱਚ ਇੱਕ ਕੁੜੀ ਸੀਗੀ, ਉਹਦਾ ਗਾਣਾ, ਉਹਦੇ ਵਿੱਚ ਗਾਣੇ 'ਚ ਕੰਮ ਬਹੁਤ ਵਧੀਆ ਸੀ। ਉਹ ਕਿਤੇ ਕਿਤੇ ਕਾਲੇ ਸੂਟ ਵਾਲੀ ਤੁਹਾਨੂੰ ਵਿੱਚ ਦਿਖਦੀ ਹੋਊ, ਇਹਦੇ ਬਾਰੇ ਗੱਲ ਕਰਾਂਗੇ। ਤੇ ਉਸ ਤੋਂ ਪਹਿਲਾਂ ਦੱਸ ਦੇਵਾਂ ਕਿ ਜਿਹੜਾ ਮਿਊਜ਼ਿਕ ਡਾਇਰੈਕਟਰ ਦੀ ਮੈਂ ਗੱਲ ਕੀਤੀ ਕਿ ਵੱਡਾ ਮਿਊਜ਼ਿਕ ਡਾਇਰੈਕਟਰ ਸੀ, ਲੱਤਾਂ ਖਰਾਬ ਸੀ, ਉਹ ਮਿਊਜ਼ਿਕ ਡਾਇਰੈਕਟਰ ਦਾ ਨਾਂ ਹੈ ਜੀ ਜਤਿੰਦਰ ਸ਼ਾਹ। ਜਤਿੰਦਰ ਸ਼ਾਹ ਨੂੰ ਹੰਸਰਾਜ ਨੇ ਔਨ ਸਟੇਜ ਔਨ ਸੈੱਟ ਇਹ ਗੱਲ ਕਹੀ ਸੀ ਭਈ ਇਹਨਾਂ ਚੀਜ਼ਾਂ ਦਾ ਸਹਾਰਾ ਲੈਣਾ ਬੰਦ ਕਰ ਦਿਓ, ਉਹਦੀਆਂ ਲੱਤਾਂ 'ਚ ਪ੍ਰੋਬਲਮ ਹੈ ਜਤਿੰਦਰ ਸ਼ਾਹ ਦੀ। ਤੇ ਅੱਜ ਕੱਲ੍ਹ ਉਹ ਵੱਡੇ ਮਿਊਜ਼ਿਕ ਡਾਇਰੈਕਟਰ ਹੈ ਤੇ ਹੁਣ ਆਪਸ ਵਿੱਚ ਇੱਕ ਦੂਏ ਨੂੰ ਖੂਬ ਜੱਫੀਆਂ ਪਾਉਂਦੇ ਆ। ਉਹ ਗੁਰਦਾਸ ਮਾਨ ਦੇ ਖਾਸ ਨੇ ਜੀ। ਇਹਨਾਂ ਨੂੰ ਇੱਕ ਦੂਏ ਦੀਆਂ ਕਰਤੂਤਾਂ ਬਾਰੇ ਸਭ ਕੁਝ ਪਤਾ ਹੁੰਦਾ, ਪਰ ਕੋਈ ਦੱਸਦਾ ਨਾ।
ਮਾਸੀ ਦੇ ਪੁੱਤ ਭਰਾ, ਤੁਹਾਨੂੰ ਦੱਸਿਆ ਵੀ ਸਾਰੇ ਇਦਾਂ ਦੇ ਇੱਕ ਹੋ ਜਾਂਦੇ ਆ। ਜਿਹੜਾ ਸਹੀ ਸੱਚ ਬੋਲਣ ਵਾਲਾ ਉਹ ਇਹਨਾਂ ਦੀ ਭੀੜ 'ਚ ਨਹੀਂ ਹੁੰਦਾ। ਇਦਾਂ ਹੀ ਗੁਰਦਾਸ ਮਾਨ ਦੀ ਭੀੜ ਦੇ ਵਿੱਚ ਹੋਰ ਬੜੇ ਬੜੇ ਐਕਟਰ ਨੇ, ਕਦੀ ਉਹਨਾਂ ਦਾ ਨਾਂ ਲੈ ਦਾਂਗੇ ਤੇ ਬਾਕੀ ਕਰਤੂਤਾਂ ਵੀ ਦੱਸ ਦੇਵਾਂਗੇ। ਉਸ ਤੋਂ ਪਹਿਲਾਂ ਕਿੱਟੂ ਭਾਈ ਦੀ ਗੱਲ ਕਰਦੇ ਆ। ਤੇਜਵੰਤ ਕਿੱਟੂ ਸਾਹਿਬ ਦੇ ਨਾਲ ਮੈਂ ਇੱਕ ਮਿਊਜ਼ਿਕ ਕੀਤਾ ਸੀਗਾ, ਗੁੱਸਾ ਨਾ ਕਰੀ ਤੈਨੂੰ ਪਿੱਛੋਂ ਆਵਾਜ਼ ਮਾਰੀ, ਉਹਨਾਂ ਨੇ ਮਿਊਜ਼ਿਕ ਕੀਤਾ ਸੀ। ਫਿਰੋਜ਼ ਦਾ ਇੱਕ ਬੰਦਾ ਹੈ ਜੀ, ਉਹਨੇ ਉਹ ਗਾਇਆ ਸੀ, ਅਸਲਮ ਸਿੱਧੂ ਉਹਦਾ ਨਾਂ ਆ। ਤੇ ਸਾਰਾ ਪ੍ਰੋਜੈਕਟ ਚੋਰੀ ਕਰਕੇ ਨਛੱਤਰ ਗੇਮ ਕਰ ਗਿਆ। ਕਿੱਟੂ ਭਾਜੀ ਨੂੰ ਪਤਾ ਸੀ, ਪਰ ਉਹ ਬੋਲੇ ਤੱਕ ਨਹੀਂ। ਉਹ ਇਤਰਾਜ਼ਗੀ ਨਾਰਾਜ਼ਗੀ ਚਲੋ ਕੋਈ ਨਹੀਂ, ਪਰ ਜਦੋਂ ਮੈਂ ਉਸ ਪ੍ਰੋਜੈਕਟ ਤੋਂ ਬਾਅਦ ਡਾਊਨ ਹੋਇਆ, ਖਤਮ ਹੋ ਗਿਆ, ਰੋਡ ਤੇ ਆਇਆ ਤੇ ਮੈਨੂੰ ਪੈਸਿਆਂ ਦੀ ਲੋੜ ਪਈ ਤੇ ਮੈਂ ਜਿਹੜੇ ਪੁਰਾਣੇ ਬੰਦਿਆਂ ਕੋਲ ਜਾਂਦਾ ਆਉਂਦਾ ਮਿਲਦਾ ਸੀ ਉੱਥੇ ਗਿਆ। ਸਰਦੂਲ ਸਿਕੰਦਰ ਕੋਲ ਲਲਹੇੜੀ ਰੋਡ ਤੇ ਉਹਨਾਂ ਦਾ ਆਫਿਸ ਸੀ, ਉੱਥੇ ਗਿਆ। ਪੰਜ ਸੱਤ ਦਿਨ ਮੈਂ ਵੇਟ ਵੀ ਕੀਤਾ ਤੇ ਆਪਾਂ ਕਹਿ ਦਿੰਦੇ ਮਰਿਆਂ ਦੀ ਗੱਲ ਨਹੀਂ ਕਰਨੀ ਚਾਹੀਦੀ, ਤੇ ਉਹ ਮੇਰਾ ਤਾਂ ਚਲੋ ਉਹਨੇ ਕੀ ਸਾਥ ਦੇਣਾ ਸੀ। ਮੈਂ ਗਮਦੂਦ ਭਾਜੀ ਨੂੰ ਦੇਖਦਾ ਹੁੰਦਾ ਸੀ, ਮਹਿਰੂਨ ਕਲਰ ਦੀ ਮਰਸਡੀ ਦੇ ਆਲੇ ਦੁਆਲੇ ਉਹ ਕਿੱਦਾਂ ਘੁੰਮਦੇ ਹੁੰਦੇ ਸੀ। ਉਹ ਗੱਲਾਂ ਕੋਈ ਨਹੀਂ ਕਰਦਾ, ਸੱਚ ਕੋਈ ਨਹੀਂ ਦੱਸਦਾ। ਉਹ ਉਹਨਾਂ ਦੇ ਕੰਮ ਨਹੀਂ ਆਏ ਸੀ ਤਾਂ ਮੇਰੇ ਕੀ ਆਉਣਾ ਸੀ ਉਹਨਾਂ ਨੇ। ਤੇ ਉੱਥੇ ਕੰਮ ਨਹੀਂ ਆਏ, ਉੱਥੇ ਕਿੱਟੂ ਭਾਈ ਦਾ ਫੋਨ ਆਇਆ ਤੇ ਕਿੱਟੂ ਭਾਜੀ ਨੇ ਮੇਰੀ ਉਦੋਂ ਮੈਂ ਪੰਜ ਹਜ਼ਾਰ ਮੰਗਿਆ ਸੀ ਇੰਦਰਲੋਕ ਸਟੂਡੀਓ ਚੋਂ, ਗਿਆਰਾਂ ਹਜ਼ਾਰ ਦੀ ਮਦਦ ਕੀਤੀ ਸੀ, ਜਿਹਦੇ ਲਈ ਮੈਂ ਜਿਹਦੇ ਨਾਲ ਮੈਂ ਦੁਬਾਰਾ ਕੰਮ ਸਟਾਰਟ ਕੀਤਾ ਤੇ ਅੱਜ ਤੱਕ ਕਿੱਟੂ ਭਾਈ ਨੇ ਰਿਟਰਨ ਪੈਸੇ ਨਹੀਂ ਲਏ ਸੀ। ਮੈਂ ਕਿਹਾ ਵੀ ਉਹਨਾਂ ਨੂੰ, ਉਹ ਹਿੱਦ ਇਸ ਹੱਦ ਤੱਕ ਚੰਗੇ ਆ, ਉਹ ਨਾ ਚਾਹੁੰਦੇ ਤੇ ਨਾ ਦਿੰਦੇ, ਉਹਨਾਂ ਨੇ ਆਪਣੇ ਕੰਮ ਦੇ ਪੈਸੇ ਲਏ ਸੀ, ਪਰ ਉਹਨਾਂ ਨੇ ਔਖੇ ਟਾਈਮ ਉਦੋਂ ਮਦਦ ਕੀਤੀ। ਹਾਲਾਂਕਿ ਮੇਰੀ ਕੰਮ ਕਰਦੇ ਉਹਨਾਂ ਨਾਲ ਕਈ ਚੀਜ਼ਾਂ ਤੇ ਤਕਰਾਰ ਵੀ ਸੀ, ਪਰ ਉਹਨਾਂ ਨੇ ਸਭ ਕੁਝ ਭੁੱਲ ਕੇ ਸਾਥ ਦਿੱਤਾ ਸੀ। ਇਹ ਨਹੀਂ ਵੀ ਪੈਸੇ ਦੇ ਤੇ ਚੰਗੇ, ਬਹੁਤ ਲੋਕ ਉਹਨਾਂ ਨੂੰ ਮਾੜੇ ਕਹਿੰਦੇ ਆ, ਪਰ ਉਹਨਾਂ ਨੇ ਉਹ ਉਹ ਨਜ਼ਰੀਏ ਨਾਲ ਦੇਖਿਆ ਨਹੀਂ ਉਹਨਾਂ ਨੂੰ। ਉਹ ਇੰਨੇ ਮਾੜੇ ਨਹੀਂ ਹੈ ਜਿੰਨਾ ਕਿ ਮੈਂ ਉਹਨਾਂ ਨੂੰ ਪਰਖਿਆ। ਉਸ ਤੋਂ ਗੱਲ ਗਾਂਹ ਕਰ ਲਈਏ, ਜਿਹੜਾ ਤੁਹਾਨੂੰ ਗਾਣਾ ਦੱਸਿਆ ਵੀ ਗੁਰਦਾਸ ਮਾਨ ਦਾ ਆਇਆ ਸੀ, ਉਹਦੇ ਵਿੱਚ ਇੱਕ ਆਹ ਕੁੜੀ ਵਿੱਚ ਵਿੱਚ ਵੀਡੀਓ 'ਚ ਦਿਖਦੀ ਹੈ। ਇਹਨੇ ਕੰਮ ਇੰਨਾ ਬਾ ਕਮਾਲ ਕੀਤਾ ਸੀ ਵੀ ਹਾਈਲਾਈਟ ਹੋ ਜਾਂਦੀ, ਛਾ ਜਾਂਦੀ। ਪਰ ਜਦੋਂ ਗਾਣਾ ਡੀਜ਼ੀ ਰਿਟ ਦੇ ਵਿੱਚ ਲੋਖਣ ਵਾਲਾ ਐਡਿਟ ਹੋਇਆ ਤੇ ਉੱਥੇ ਦੇਖਿਆ ਗਿਆ ਤੇ ਉਹ ਜਿਹੜੀ ਕੁੜੀ ਸੀ ਉਹ ਗੁਰਦਾਸ ਭਾਈ ਸਾਹਿਬ ਨੂੰ ਖਾ ਗਈ ਤੇ ਉਹ ਸਾਰਾ ਪ੍ਰੋਜੈਕਟ ਉੱਥੋਂ ਚੱਕਿਆ ਗਿਆ, ਕਿਤੇ ਹੋਰ ਜਾ ਕੇ ਮਨੋਜ ਪੁੰਜ ਸਾਹਿਬ ਨੇ ਦੁਬਾਰਾ ਰੀਸ਼ੂਟ ਕੀਤਾ। ਨੀਲੇ ਕੱਪੜਿਆਂ ਵਾਲਾ ਜਿੰਨਾ ਸ਼ੂਟ ਹੋਇਆ ਉਹ ਦੁਬਾਰਾ ਉਹੀ ਸਟੈਪ ਕੁੜੀ ਵਾਲੇ ਗੁਰਦਾਸ ਨੇ ਕਰਕੇ ਪਾ ਦਿੱਤੇ। ਜਿਨ੍ਹਾਂ ਨੂੰ ਇਹ ਝੂਠ ਲੱਗਦਾ ਹੋਵੇ, ਮੋਹਾਲੀ ਦੇ ਵਿੱਚ ਨਰਿੰਦਰ ਨੀਨਾ ਇੱਕ ਐਕਟਰ ਨੇ, ਵੱਡਾ ਨਾਮ, ਨੈਟ ਤੇ ਸਰਚ ਕਰ ਲਓ, ਉਹਨਾਂ ਨੂੰ ਉਹ ਸੀਡੀ ਮੈਂ ਦਿਖਾਈ ਸੀ, ਉਹਨਾਂ ਨੇ ਦੇਖਿਆ ਸੀ ਕਿਉਂਕਿ ਉਹ ਉਹਦੀਆਂ ਤਾਰੀਫਾਂ ਕਰਦੇ ਹੁੰਦੇ ਸੀ। ਤੇ ਬਾਅਦ ਚ ਜਦੋਂ ਗਾਣਾ ਆਇਆ ਕੁੜੀ ਹੈ ਨਹੀਂ ਸੀ, ਉਹਨਾਂ ਨੇ ਜਿਹੜੀ ਸੀਡੀ ਦੇਖੀ ਉਹ ਹੋਰ ਸੀ, ਕਨਫਰਮ ਕਰ ਸਕਦੇ ਹੋ। ਮੇਰਾ ਇਹਨਾਂ ਗੱਲਾਂ 'ਚ ਝੂਠ ਕਦੀ ਨਹੀਂ ਹੁੰਦਾ, ਹਰ ਗੱਲ ਨਾਲ ਨਾਂ ਲੈ ਕੇ ਬੋਲਦਾ। ਇਹ ਸਾਰੀਆਂ ਗੱਲਾਂ ਤੁਹਾਨੂੰ ਜਿਹੜੀਆਂ ਦੱਸੀਆਂ ਹੰਡਰਡ ਪਰਸੈਂਟ ਸੱਚ ਨੇ। ਜਿਨ੍ਹਾਂ ਨੂੰ ਇਹ ਚੀਜ਼ਾਂ ਬੁਰੀਆਂ ਲੱਗਦੀਆਂ, ਮੈਂ ਨੈਗੇਟਿਵ ਲੱਗਦਾ ਜਾਂ ਕੁਛ, ਉਹ ਨਾ ਦੇਖਿਆ ਕਰਨ। ਅਸੀਂ ਚਮਚਾਗਿਰੀ ਦੇ ਬਹਾਓ 'ਚ ਬਹਿ ਗਏ ਹਾਂ।
ਜਿਹੜਾ ਅਭਿਨੇਤਾ ਆ, ਉਹ ਸਾਨੂੰ ਤਿੰਨ ਦਿਨ ਬਾਅਦ ਵਰਤਣਾ ਚਾਹੁੰਦਾ, ਕਿਉਂਕਿ ਇਹ ਜਦੋਂ ਅੰਦਰ ਹੀ ਬਹਿ ਕੇ ਗੱਲਾਂ ਕਰਦੇ, ਕਹਿੰਦੇ ਪਬਲਿਕ ਫੁੱਦੂ ਆ। ਇੱਕ ਵੀਡੀਓ ਦੇ ਵਿੱਚ ਦਲਜੀਤ ਨੇ ਆਪ ਕਿਹਾ ਸੀ ਕਿ ਪਬਲਿਕ ਕਿੰਨੀ ਫੁੱਦੂ ਮੈਨੂੰ ਪਤਾ ਲੱਗ ਗਿਆ। ਤੇ ਵਰਤਣਾ ਚਾਹੁੰਦੇ। ਅਸੀਂ ਯਾਦ ਰੱਖੀਏ ਤਾਂ ਸਾਨੂੰ ਪੰਜ ਸਾਲ ਬਾਅਦ ਨੇਤਾ, ਆਪਾਂ ਇਹ ਯਾਦ ਰੱਖੀਏ ਤਾਂ ਪੰਜ ਸਾਲ ਬਾਅਦ ਸਾਨੂੰ ਨੇਤਾ ਵੀ ਨਹੀਂ ਵਰਤ ਸਕਦਾ। ਅਸੀਂ ਭੁੱਲਦੇ ਆ, ਨਵਾਂ ਕੋਈ ਬੰਦਾ ਆਉਂਦਾ ਕੱਪੜੇ ਬਦਲ ਕੇ, ਉਹ ਰੌਲਾ ਪਾਉਂਦਾ ਹੋਰ ਤਰੀਕੇ ਨਾਲ, ਤੁਸੀਂ ਉਹਦੇ ਮਗਰ ਵੋਟਾਂ ਲੈ ਕੇ ਤੁਰ ਪੈਂਦੇ ਹੋ ਤੇ ਤੁਸੀਂ ਆਪਣਾ ਨੁਕਸਾਨ ਆਪ ਕਰਦੇ ਹੋ। ਜੇ ਪਬਲਿਕ ਸਮਝੇ, ਯਾਦ ਰੱਖੇ ਤਾਂ ਕੁਝ ਵਿਗੜ ਨਹੀਂ ਸਕਦਾ। ਪਹਿਲਾਂ ਸਾਨੂੰ ਆਪ ਸੁਧਰਨਾ ਪੈਣਾ। ਮੈਂ ਇਹਨਾਂ ਦੀਆਂ ਜਿਹੜੀਆਂ ਗੱਲਾਂ ਦੱਸਦਾ ਹੰਡਰਡ ਪਰਸੈਂਟ ਸੱਚ ਹੈ। ਕੋਈ ਨਹੀਂ ਜਿਹਨਾਂ ਨੂੰ ਝੂਠ ਲੱਗਦਾ, ਉਹ ਇਹਨਾਂ ਦੇ ਹੀ ਚੱਟੇ ਬੱਟੇ ਨੇ। ਇਹ ਅਸਲ ਗੱਲ ਹੈ, ਪ੍ਰੋਪਰ ਮੈਂ ਨਾਂ ਲੈ ਕੇ ਦੱਸਦਾ, ਜਿਹੜੇ ਬੰਦੇ ਜੀਂਦੇ ਉਹਨਾਂ ਨੂੰ ਪੁੱਛ ਲਓ। ਇਹ ਜਿੰਨੇ ਵੀ ਨੇ ਸਟਾਰ, ਇਹ ਇੰਨੇ ਅਨਸਿਕਿਉਰ ਫੀਲ ਕਰਦੇ, ਨਵਿਆਂ ਨੂੰ ਵੀ ਕਢਾਉਂਦੇ। ਨਿੱਕਾ ਜੈਲਦਾਰ ਲਈ ਗੱਲ ਹੁਣੇ ਕੀਤੀ, ਜੱਟ ਫੈਰ ਕਰਦਾ ਲਈ ਗੱਲ ਕੀਤੀ। ਤੇ ਭਾਈ ਦੁੱਖ ਬਹੁਤ ਹੁੰਦਾ ਜਦੋਂ ਤੁਸੀਂ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਵਿੱਚ ਬੋਲਦੇ ਹੋ। ਤੇ ਜਿਹੜੀ ਗੱਲ ਚੱਲੀ ਸੀ ਥੋੜ੍ਹੇ ਦਿਨ ਪਹਿਲਾਂ, ਉਹਨਾਂ ਗੱਲਾਂ ਬਾਰੇ ਵੀ ਦੱਸੂਗਾ। ਰਿਹਾਨਾ ਦਾ ਸ਼ੋਅ ਇੰਡੀਆ ਵਿੱਚ ਪਹਿਲੀ ਵਾਰ ਕੌਣ ਕਰਾਉਣਾ ਚਾਹੁੰਦਾ ਸੀ, ਪੂਰੀਆਂ ਐਨ ਐਗਜ਼ਾਮਪਲਾਂ ਦੇ ਦੇ ਕੇ ਬੰਦਿਆਂ ਦੇ ਨਾਂ ਲੈ ਕੇ ਦੱਸੂਗਾ। ਮਿਹਰਬਾਨੀ, ਸ਼ੁਕਰੀਆ। ਅਗਲੀ ਵੀਡੀਓ ਨਾਲ ਅੱਗੇ ਮਿਲਾਂਗੇ।